ਉਹ ਖਾ ਲਈ, ਉਹਦੇ ਨਾਲ ਤੇਰਾ ਲੀਂਡ ਨਾ ਐਡਾ ਉਹ ਨਹੀਂ ਜਿੱਡਾ।
ਆ ਤੂੰ ਤਾਂ ਕੱਲ ਨੂੰ ਤੇਰੀ ਟੱਟੀ ਐ ਆਊ ਜਿਵੇਂ ਸਤਲੁਜ ਦਰਿਆ ਤੋਂ ਪਾਣੀ ਆਉਂਦਾ ਹੁੰਦਾ ਹੈ।
ਮੈਨੂੰ ਨਹੀਂ ਫਰਕ ਲੱਗਦਾ ਯਾਰ।
ਕੀ ਹੋ ਗਿਆ ਅੱਜ ਫੇਰ ਨਹੀਂ ਆਈ ਤੇਰੀ ਟੱਟੀ?
ਅੱਜ ਤਾਂ ਯਾਰ ਮੈਂ।
ਉਹ ਪਾਲੀ ਹੈ ਨਾ ਆਪਣੀ ਗੱਡੀ ਜੀ ਵਧੀਆ ਭੱਜਦੀ ਹੈ ਨਾ।
ਨਾ, ਐਵਰੇਜ ਤਾਂ ਵਧੀਆ ਦੇਈ ਜਾਂਦੀ ਹੈ। ਇੱਕ ਯਾਰ ਗਰਮ ਜ਼ਿਆਦੇ ਹੋਣ ਲੱਗ।
ਹੋਰ ਬਈ ਠੀਕ ਹੋ?
ਠੀਕ ਆ ਬਾਈ, ਤੂੰ ਦੱਸ ਠੀਕ
ਹੋਰ ਬਾਈ ਠੀਕ ਹੈ?
ਹਾਂ ਠੀਕ ਆ ਬਈ, ਹੋਰ ਠੀਕ ਹੋ?
ਹੈ?
ਵਧੀਆ ਬਾਈ ਵਧੀਆ।
ਐਂ ਜੇ ਤੁਰਦਾ ਕੀ ਹੋ ਗਿਆ?
ਉਹਦੇ ਨਹੀਂ ਬਈ, ਉਰੇ ਹੀ ਬਈ ਤੇਰੇ ਨਾਲ ਗੱਲ ਕਰਨੀ ਸੀ ਯਾਰ।
ਕੀ ਆ ਪੂਰੀ ਕਰ ਲੈ।
ਮੈਂ ਵੀ ਆਵਾਂ ਬਾਈ?
ਨਾ ਇਕੱਲੇ ਨਾਲ ਹੀ ਗੱਲ ਆਇਆ ਬਈ।
ਚੱਲ ਤੂੰ ਖੜ ਜਾ।
ਕੋਈ ਗੱਲ ਨੀ।
ਕੀ ਐ?
ਬਈ ਮੈਨੂੰ 2 ਦਿਨ ਹੋ ਗਏ ਯਾਰ ਕਬਜ਼ ਹੋ ਰਹੀ ਹੈ।
ਹਾਂ, ਤੂੰ ਹੀ ਕੰਜਰ ਦਾ ਗਿਆ ਨਹੀਂ ਹੋਣਾ, ਚਾਹ ਚੂ ਪੀ ਕੇ ਪ੍ਰੈਸ਼ਰ ਬਣਾ ਲੈ।
ਨਹੀਂ ਬਈ ਬਹੁਤ ਦਵਾਈ ਲਈ।
ਹੈਂ, ਫਿਰ ਮੇਰੀ ਗੱਲ ਸੁਣ, ਆਪਣੇ ਨਿਗਾਹ 'ਚ ਇੱਕ ਬਾਬਾ ਗਾ, ਬਾਬਾ ਚੈਮਨਨਾਥ, ਠੀਕ ਹੈ?
ਹਾਂ ਲੈਣੀ। ਹਾਂ ਅੱਛਾ ਬਈ। ਹਾਂ
ਉਹ ਉਧਰ ਨਹਿਰ ਤੋਂ ਪਰਾਂ ਪਹਾੜੀਆਂ ਤੋਂ ਉੱਪਰ ਬਹੁਤ ਦੂਰ ਉਹਦਾ ਡੇਰਾ, ਪੈਦਲ ਯਾਤਰਾ ਕਰਨੀ ਪਊ ਤੈਨੂੰ।
ਅੱਛਾ ਬਈ।
ਇੱਕ ਉਹ ਚੂਰਨ ਦਊਗਾ, ਠੀਕ ਆ? ਉਹ ਖਾ ਲਈ, ਉਹਦੇ ਨਾਲ ਤੇਰਾ ਲੀਂਡ ਨਾ ਐਡਾ ਉਹ ਨਹੀਂ ਜਿੱਡਾ।
ਫਿਰ ਬਈ ਐਂ ਕਰ, ਮੈਨੂੰ ਲੈ ਕੇ ਤੂੰ ਚੱਲ ਯਾਰ, ਮੈਨੂੰ ਤਾਂ ਫਿਰ ਇਕੱਲੇ ਨੂੰ ਪਤਾ ਨਹੀਂਗਾ, ਤੈਨੂੰ ਪਤਾ।
ਚੱਲ ਫਿਰ ਆ ਜਾ, ਆ ਗੱਡੀ ਜੀ ਆਪਾਂ ਘਰੇ ਲਾ ਦਈਏ, ਆ ਜਾ।
ਗੱਡੀ ਐਂ ਕਰ, ਗੱਡੀ ਘਰੇ ਲਾ ਦੇ।
ਹਾਂ ਆ ਜਾ, ਉਰੇ ਆ।
ਹਾਂ ਹਾਂ
ਉਹਦੇ ਲਈ ਗੱਲ ਨਹੀਂ ਕਰਨੀ, ਉਹ ਇਹੋ ਜਿਹੀ ਬੰਦਾ ਤੇਰੀ ਪਿੰਡ 'ਚ ਡਾਤੀ ਨਾ ਗੱਲ, ਉਹਦਾ ਨਹੀਂ ਪਤਾ ਕਾਮਲਾ ਉਹ ਹੈ।
ਨਹੀਂ ਸਹੀ ਗੱਲ ਆ, ਕਿਤੇ ਮਜ਼ਾਕ ਬਣਾ ਦੇ ਹਨਾ।
ਚੁੱਪ ਕਰ ਜਾ। ਹਾਂ ਬਾਈ ਪਾਲੀ, ਅਸੀਂ ਤਾਂ ਉਹੀ ਕੋਈ ਕੰਮ ਜਿਹੀ ਦੀ ਗੱਲ ਕਰਦੇ ਸੀਗੇ।
ਕਿਵੇਂ ਖੈਰ ਹੈ?
ਉਹ ਮੱਝ ਸੂਣ ਵਾਲੀ ਇਹਨਾਂ ਦੀ, ਉੱਥੇ ਜਾਣਾ ਸੀ
ਹਾਂ ਹਾਂ ਖੈਰ ਆ ਬਈ, ਖੈਰ ਆ।
ਅੱਛਾ ਅੱਛਾ, ਕੋਈ ਨਹੀਂ ਕੋਈ ਨਹੀਂ।
ਤਾਂ।
ਹੋਰ ਠੀਕ ਹੈ?
ਆ ਜਾ ਮੈਂ, ਠੀਕ ਆ ਬਈ।
ਚਲੋ ਚੱਲੀਏ ਫਿਰ ਘਰੇ ਆਪਾਂ।
ਲੋਟ ਹੈ। ਹਾਂ ਚੱਲ
ਚਲੋ।
ਚੱਲ ਚੱਲ
ਚਲਾ ਲੈ ਗੱਡੀ ਓਏ, ਚੱਲ ਬਹਿ ਜਾ ਓਏ।
ਹਾਂ ਹਾਂ, ਮੈਂ ਚਲਾ ਲੂੰਗਾ।
ਓਏ ਪਾਲੀ ਚੱਲ ਤੂੰ ਐ ਕਰ, ਅਸੀਂ ਤੁਰ ਕੇ ਜਾਂਦੇ ਆ, ਤੂੰ ਆਪਣੇ ਘਰੇ ਗੱਡੀ ਲਾ ਦੀ ਚੰਗਾ।
ਕੋਈ ਗੱਲ ਨੀ, ਕੋਈ ਗੱਲ ਨੀ, ਫਿਰ ਤੁਸੀਂ ਜਾਓ ਹੈਂ।
ਆ ਜਾ ਤੁਰ ਕੇ ਚੱਲਦੇ।
ਤੁਰ।
ਹਾਂ ਕੋਈ ਨਾ, ਜਾ ਕੇ ਗੱਡੀ ਕੋਈ ਨੀ, ਅਸੀਂ
ਠੀਕ ਹੈ, ਫੋਨ ਕਰ ਦਿਓ ਜੋ ਪਹੁੰਚ ਗਏ ਟਾਈਮ ਨਾਲ।
ਚੰਗਾ ਬਈ।
ਤਾਂ ਇੱਥੇ ਜਾਂਦੇ ਆਗੇ, ਮੱਝ ਦੀ ਸੂਣ ਵਾਲੀ ਹੈਗੀ,
ਠੀਕ ਹੈ ਠੀਕ ਹੈ ਠੀਕ ਹੈ।
ਹਾਂ
ਉਹ ਢਿੱਲੀ ਜੋਰੀ ਆ, ਜਾ ਕੇ ਮਿੱਟੀ ਮੁੱਟੀ ਛੱਡਦਾ। ਚੱਲ ਚੰਗਾ ਫਿਰ, ਹੈ
ਚੰਗਾ ਬਈ।
ਠੀਕ ਹੈ ਠੀਕ ਹੈ ਬਾਈ।
ਸਿੱਧੀ ਲਾ ਦੀ।
ਠੀਕ ਹੈ, ਕੋਈ ਗੱਲ ਠੀਕ ਹੈ।
ਆਹ ਪਾਊਆ ਭਰਾ ਦੀ ਜੇ ਘੱਟ ਵੱਧ ਕੀ। ਚੰਗਾ ਫਿਰ ਠੀਕ ਆ। ਊਂ ਤੈਨੂੰ ਕੀ ਲੱਗਦਾ ਵੀ ਤੇਰੇ ਹੋ ਆ ਜਾਊਗਾ ਯਾਰ?
ਬਈ ਤੂੰ ਦਵਾਈ ਦਵਾਉਣੀ ਆ ਮੈਨੂੰ ਬਾਬੇ ਤੋਂ।
ਉਹ ਜਮੀ ਨੀ ਯਾਰ, ਤੇਰੇ ਲੈਟਰ ਜਮੀ ਨੀ ਆਈ।
ਬਈ ਯਾਰ ਜਮੀ ਨਹੀਂ, 2 ਦਿਨਾਂ ਤੰਗ ਹੋ ਰਿਹਾ ਬਈ ਮੈਂ, ਬਹੁਤ ਜ਼ੋਰ ਮਾਰਦਾ ਯਾਰ, ਜਮੀ ਨਹੀਂ ਆਉਂਦੀ।
ਦੱਸਿਆ ਯਾਰ। ਅੱਛਾ ਇੱਥੇ ਖੜ ਜਾ, ਕਿਸੇ ਨੂੰ ਹੱਥ ਮਾਰ ਲੈਨੇ ਆ, ਕਿ ਤੁਰ ਕੇ ਚੱਲੀਏ ਗੱਡੀ।
ਹਾਂ ਚੱਲ ਦੇਖਦੇ ਆ ਕੋਈ ਮਿਲ ਜੂ ਸਾਧਨ ਹੈ।
ਚੱਲ ਫਿਰ ਆ ਚੱਲੀਏ।
ਚੱਲ ਚੱਲੀਏ ਬਾਈ, ਕਿੰਨੀ ਕੁ ਦੂਰ ਰਹਿ ਗਿਆ?
ਆ ਗਿਆ ਡੇਰਾ, ਆ ਗਿਆ। ਜੈ ਹੋ ਮਹਾਰਾਜ। ਬਾਬਾ ਜੀ ਕਿੱਥੇ ਨੇ?
ਕੀ ਕਹਿੰਦਾ ਬਈ, ਕੀ ਕਹਿੰਦਾ ਬਈ?
ਕਿੱਥੇ? ਅੱਗਣ ਕਹਿੰਦਾ ਟੱਟੀ ਫਿਰਨ ਗਿਆ ਹੋਇਆ ਉਹ ਉਧਰ।
ਠੀਕ ਠੀਕ।
ਐਨੇ ਬਾਈ ਜੀ ਬਾਈ ਜਾ।
ਸਵਾਦ ਆ ਗਿਆ ਅੱਜ ਤਾਂ।
ਬਾਬਾ ਜੀ ਆ ਗਏ।
ਜੈ ਹੋ ਬਾਬਾ ਜੀ।
ਜੈ ਹੋ ਬਾਬਾ।
ਜੈ ਹੋ ਬੱਚਾ, ਜੈ ਹੋ, ਜੈ ਹੋ। ਬੈਠੋ ਬੱਚਾ, ਬੈਠੋ।
ਬੈਠੇ ਜੀ।
ਹਾਂ ਬੱਚਾ, ਕੀ ਹੋਇਆ ਸੀ?
ਬਾਬਾ ਜੀ, ਆਹ ਭਗਤ ਨੂੰ ਕਬਜੀ ਹੋ ਗਈ ਜੀ।
ਮੈਂ ਬਾਬਾ ਜੀ ਬਹੁਤ ਤੰਗ ਆ ਕੰਮ,
ਲੈ, ਆਪਾਂ ਤਾਂ ਵੱਡੇ ਵੱਡੇ ਮਸਲੇ ਹੱਲ ਕਰਤੇ ਆ, ਕਿੱਡੀ ਕੁ ਗੱਲ ਹੈ।
ਬਾਬਾ ਜੀ ਦਾ ਮਸਲਾ ਹੱਲ ਕਰੋ, ਵਿਚਾਰਾ ਸਵੇਰੇ ਸ਼ਾਮ ਬਹੁਤ ਜ਼ੋਰ ਲਾਉਂਦਾ ਜੀ।
ਬਹੁਤ ਤੰਗ ਆ ਬਾਬਾ ਜੀ, ਤੁਸੀਂ ਮੈਨੂੰ ਦਵਾਈ ਦਿਓ।
ਕੋਈ ਗੱਲ ਨਹੀਂ, ਉਹ ਕੋਈ ਗੱਲ ਨਹੀਂ ਬੱਚਾ, ਤੂੰ ਤਾਂ ਕੱਲ ਨੂੰ ਤੇਰੀ ਟੱਟੀ ਐ ਆਊ ਜਿਵੇਂ ਸਤਲੁਜ ਦਰਿਆ ਤੋਂ ਪਾਣੀ ਆਉਣਾ ਹੁੰਦਾ ਹੈ।
ਬਸ ਬਾਬਾ ਜੀ, ਤੁਹਾਡੇ ਤੇ ਸਾਨੂੰ ਆਸਾਂ ਨੇਗੀਆਂ।
ਵਾਹ ਵਾਹ, 2 ਮਿੰਟ, 2 ਮਿੰਟ। ਚੱਲ ਬੱਚਾ, ਅੰਦਰੋਂ ਆਪਣੇ ਚੂਰਨ ਲੈ ਕੇ ਆ। ਤੁਹਾਨੂੰ ਤਾਂ ਮੈਂ ਸਲਾਹ ਦੇਵਾਂ ਵਧੀਆ, ਤੁਸੀਂ ਮੇਰੇ ਕੋਲੇ ਆ।
ਹਾਂਜੀ ਬਾਬਾ ਜੀ, ਮੈਨੂੰ ਪਤਾ ਸੀ ਬਾਬਾ ਜੀ, ਪਹਿਲਾਂ ਮੈਨੂੰ ਵੀ ਮਹੀਨਾ ਟੱਟੀ ਨਹੀਂ ਆਈ ਜੀ।
ਹਾਂ, ਇਹਦਾ ਨਹੀਂ। ਹਾਂ, ਆ ਲੋ, ਤੈਨੂੰ ਆ ਕਈ ਨੂੰ ਹੈ
ਇਹਨੂੰ ਹੈ ਜੀ।
ਫਿਰ ਇਹ ਤਾਂ ਹੀ ਇੰਨਾ ਹੌਲੀ ਬੋਲਦਾ। ਟੱਟੀਆਂ ਕੋਈ ਗੱਲ ਨਹੀਂ ਪੁੱਤ, ਤੇਰੀਆਂ ਦੇਖੀ ਆਉਂਦੀ ਫਿਰ ਤੂੰ ਔਖਾ ਕਹੇਂਗਾ ਟੱਟੀਆਂ ਤੂੰ ਆਉਂਦੀ।
ਠੀਕ ਤਾਂ ਹੋਏ ਬਾਬਾ ਜੀ ਮੈਂ?
ਜਮਾ ਪੁੱਤ, ਜਮਾ ਜਮਾ। ਤੂੰ ਬਸ ਕਹੇਗਾ ਬਾਬੇ ਲਵੇ ਆ ਕੇ ਡੱਬਾ ਚੜਾ ਜੀ ਆ ਕੇ ਬਸ ਇੱਕ ਵਾਰ।
ਠੀਕ ਹੈ ਬਾਬਾ ਜੀ।
ਠੀਕ ਹੈ, ਜੈ ਹੋ ਬਾਬਾ।
ਹਾਂ ਹਾਂ, ਜੈ ਹੋ, ਜੈ ਹੋ, ਜੈ ਹੋ, ਜੈ ਹੋ, ਜੈ ਹੋ,
ਜੈ ਹੋ, ਜੈ ਹੋ ਬਾਬਾ ਜੀ।
ਜੈ ਹੋ, ਜੈ ਹੋ।
ਚੱਪਲਾਂ ਪਾ ਲੈ, ਆ ਜਾ, ਆ ਜਾ।
ਬਾਬਾ ਲੋਟ ਤਾਂ ਕਰ ਦੂ ਤਾਂ
ਓਏ ਲੋਟ ਤਾਂ ਕਰ ਦੂ, ਬਾਕੀ ਬਾਬੇ ਤੇ ਯਕੀਨ ਰੱਖ। ਉਹ ਮੈਨੂੰ ਯਾਰ ਇੱਕ ਸ਼ੱਕ ਜਿਹਾ ਪੈਂਦਾ, ਬਾਬਾ ਹੱਗੀ ਜਾਂਦਾ ਸੀ ਨਾ ਉਧਰ, ਜ਼ੋਰ ਜਿਹਾ ਬਾਬਾ ਮਾਰਦਾ ਸੀ।
ਕਿਵੇਂ?
ਚੱਲ ਕੁਛ ਨਹੀਂ ਹੁੰਦਾ, ਚੱਲ ਘਰੇ ਚੱਲੀਏ।
The next day.
ਹਾਂ ਕੀ? ਨਹੀਂ ਨਹੀਂ, ਉਹ ਸੋਹਣਾ ਤਾਂ ਮੈਂ ਹੈਗਾ ਗਾ। ਬਣੀਆਂ ਪੀੜੇ ਦੀ ਉਹ ਤਾਂ ਚੰਗਾ ਵੀ ਗੱਲ ਕਰਦਾ, ਉਹ ਸਾਡੇ ਵਾਲਾ ਹੈਗਾ। ਹਾਂ ਹਾਂ, ਚੰਗਾ ਬਾਈ, ਹਾਂ ਚੰਗਾ, ਉਹ ਠੀਕ ਆ ਬਾਈ, ਆ ਜਾਂਗੇ, ਆ ਜਾਂਗੇ।
ਹੋਰ ਕਰਨ ਕਿਵੇਂ?
ਹਾਂ ਬਾਈ, ਹੋਰ ਕੀ ਹਾਲ ਹੈ?
ਹੋਰ ਕਰ, ਠੀਕ ਹੈ, ਠੀਕ ਹੈ।
ਠੀਕ ਆ? ਐ ਜੇ ਉਰੇ ਠੱਟ ਨਹੀਂ ਹੈਗਾ ਅੱਜ ਕੰਮ।
ਬਾਈ ਯਾਰ ਬਾਬੇ ਦੀ ਦਵਾਈ ਨਾਲ ਤਾਂ ਮੈਨੂੰ ਕੋਈ ਫਰਕ ਨਹੀਂ ਪਿਆ ਯਾਰ।
ਅੱਛਾ ਯਾਰ, ਪੱਕੀ ਗੱਲ ਹੈ?
ਹਾਂ ਬਾਈ, ਮੈਂ ਤਾਂ ਬਹੁਤ ਤੰਗ ਹੋ ਰਿਹਾ ਯਾਰ ਤਾਂ ਦੁਬਾਰਾ ਚੱਲ ਕੇ ਆਉਣਾ
ਆ ਜਾ, ਦੁਬਾਰੇ ਕਰਾਂਗੇ ਬਾਬੇ ਨਾਲ ਗੱਲ ਫਿਰ। ਜਾ ਚੱਲੀਏ ਭੈਣ, ਵੱਡੀ ਬੜੀ ਗੱਲ ਆ ਯਾਰ, ਤੇਰੇ ਲਈ ਜਾਨ ਕਰਵਾਣਾ ਭੈਣ ਚੋ।
ਹੋਰ ਬਾਈ।
ਚੱਲ ਯਾਰ, ਅੱਜ ਵੀ ਤੇਰਾ ਇਲਾਜ ਆ ਕਰਾਈਏ। ਕੱਲ ਤੇਰੇ ਫਿਰ ਹੈ ਆਈ ਨਹੀਂ ਹੈ ਟੱਟੀ।
ਬਾਈ ਜਮੇ ਨਹੀਂ ਫਰਕ ਪਿਆ ਬਾਬਾ।
ਤੂੰ ਗੜੀ ਨੂੰ ਖਾਧੀ ਤੀ ਫੀਮ, ਨਾਲੇ ਪਤਾ ਦੀ ਭੈਣ ਦੇ ਯਾਰ। ਮੱਥਾ ਟੇਕ ਲੈ। ਜੈ ਹੋ ਬਾਬਾ ਜੀ।
ਉਹ ਜੈ ਹੋ, ਜੈ ਹੋ ਬੱਚਾ, ਜੈ ਹੋ। ਹੋ ਗਿਆ ਫਿਰ ਹੱਲ ਹੈ ਬੱਚਾ?
ਬਹਿ ਜਾ।
ਨਹੀਂ ਬਾਬਾ ਜੀ, ਮੈਂ ਤਾਂ ਅੱਜ ਨੂੰ ਵੀ ਬਹੁਤ ਤੰਗ ਹੋ ਰਿਹਾ।
ਕੀ ਗੱਲ ਬੱਚਾ, ਜਿਹੜਾ ਤੈਨੂੰ ਦਿੱਤਾ ਸੀ ਦਵਾਈ ਖਾਧੀ ਨਹੀਂ ਫਿਰ ਤੂੰ?
ਖਾਧੀ ਸੀ ਬਾਬਾ ਜੀ, ਉਹਦੇ ਨਾਲ ਤਾਂ ਕੋਈ ਫਰਕ ਨਹੀਂ।
ਇਹਦੇ ਤਾਂ ਕੰਨ ਤੋਂ ਜੂੰ ਨਹੀਂ ਰਸਕੀ ਬਾਬੇ।
ਕਮਾਲ ਦੀ ਗੱਲ ਹੈ ਯਾਰ ਬੱਚਾ। ਚੱਲ ਕੋਈ ਗੱਲ ਨਹੀਂ, ਅੱਜ ਆਪਾਂ ਤੈਨੂੰ ਐਵੇਂ ਦੀ ਸੱਪਾਂ ਦੀ ਸਿਰੀਆਂ ਤੋਂ ਕੁੱਟ ਕੇ ਬਣਾਈ ਹੋਈ ਹਿਮਾਲਿਆ ਦੇ ਉੱਪਰ ਲਿਆਂਦੀ ਹੋਈ ਤੈਨੂੰ ਦਵਾਈ ਖਵਾਵਾਂਗੇ ਅੱਜ।
ਬਾਬਾ ਜੀ ਫਰਕ ਪੈ ਜੇ ਮੈਨੂੰ ਬਹੁਤ, ਮੈਂ ਬਹੁਤ ਤੰਗ ਹਾਂ।
ਉਹ ਮੈਂ ਕਿਹਾ ਦੇਖੀ ਤੂੰ ਦੇਖੀ ਮੂਸੇ ਵਾਲੇ ਦੇ ਗਾਣੇ ਸੁਣਦਾ ਨਾ, ਦੇਖੀ ਉਹਦੇ ਜਿਵੇਂ ਗਾਣੇ ਆਉਂਦੇ ਨਾ ਦੂਜੇ ਤੀਜੇ ਦਿਨ ਠਾ ਠਾ, ਐਵੇਂ ਤੇਰੀ ਟੱਟੀ ਆਉਣੀ ਆ ਦੇਖੀ ਹੁਣ ਤਾਂ ਫਿਰ।
ਹਾਂਜੀ
ਬਾਬਾ ਜੀ ਇਹਦਾ ਨਾ ਚਾਚਾ ਉਹ ਹੈਗਾ ਟਰਾਲਾ ਡਰਾਈਵਰ ਜੀ, ਰਾਜਸਥਾਨ ਚ ਗਿਆ ਤੀ, ਉੱਥੋਂ ਲੈ ਫੀਮ, ਮੈਨੂੰ ਕਹਿੰਦਾ ਤੂੰ ਖਾ ਲੈ।
ਅੱਛਾ ਅੱਛਾ,
ਮੈਂ ਕਿਹਾ ਬਾਈ ਮੈਂ ਤਾਂ ਖਾਂਦਾ ਨਹੀਂ ਬਾਈ, ਆਪਾਂ ਤਾਂ ਸੁੱਧ ਬਾਈ ਨੂੰ ਆਗੇ।
ਹਾਂ ਹਾਂ ਹਾਂ, ਅੱਛਾ
ਇਹਨੇ ਖਾ ਲਈ ਤੁਰਦੇ ਭੂੰਡ ਜਿੰਨੀ, ਹੁਣ ਇਹਦੇ ਭਾਈ ਟੱਟੀ ਫਸ ਰਹੀ, ਆਪਾਂ ਕੀ ਕਰੀਏ?
ਅੱਛਾ। ਉਹ ਫਿਰ ਤਾਂ ਹੀ ਬੱਚਾ ਗੱਲ ਉਹੀ ਹੈ, ਤੇਰਾ ਢਿੱਡੋਂ ਕਸਿਆ ਹੈਗਾ ਜ਼ਿਆਦਾ, ਤੇਰੇ ਤਾਂ ਹੀ ਨਹੀਂ ਹੋ ਰਹੇ ਫਿਰ ਹੁਣ।
ਹਾਂ ਹੁਣ ਤੂੰ ਹਲੇ ਬਾਬੇ ਨੂੰ ਮਾੜਾ ਕਹਿੰਦਾ ਸੀ ਭਲਾ।
ਬਾਬਾ ਫਿਰ ਬਾਬਿਆਂ ਨੂੰ ਦੋਸ਼ ਦਿੰਦੇ ਹੋ ਤੁਸੀਂ।
ਬਾਬਾ ਜੀ ਮੇਰਾ ਹੱਲ ਕਰ ਦਿਓ ਜੀ, ਮੈਂ ਤਾਂ ਬਹੁਤ ਤੰਗ।
ਹੱਲ ਤੇਰਾ ਕਰ ਦਾਂਗੇ, ਜਿਵੇਂ ਤੈਨੂੰ ਕਹਾਂਗੇ ਉਵੇਂ ਕਰਨਾ ਪਊ।
ਕੋਈ ਨਹੀਂ ਬਾਬਾ ਜੀ ਕਰ
ਕੋਈ ਨਹੀਂ ਬਾਬਾ ਜੀ, ਇਹਨੂੰ ਮੈਂ ਗੌਰ ਨਾਲ ਉਹ ਤੁਹਾਡਾ ਚੂਰਨ ਰਗੜ ਕੇ ਦਊਂ ਜੀ।
ਹਾਂ ਹਾਂ, ਚਲੋ ਕੋਈ ਗੱਲ ਨਹੀਂ, ਮੈਂ ਦਿੰਨਾ, ਪਰ ਗੌਰ ਨਾਲ ਕਰਿਓ ਹੁਣ ਨਾ ਤੁਸੀਂ ਆਹ ਪੰਗਾ ਲਿਓ ਫਿਰ ਤੁਸੀਂ।
ਠੀਕ ਆ ਬਾਬਾ ਜੀ।
ਹਾਂ ਲੈ ਬੱਚਾ, ਲੈ ਕੇ ਆਪਣਾ।
ਦੇਖ ਲੈ ਸਾਲਿਆ, ਐ ਹੁੰਦਾ ਕਬਜੀ ਦਾ ਭੈਣ ਦਾ ਯਾਰ, ਜੇ ਮਰ ਗਿਆ ਫੇਰ ਇਹਦੇ ਨਾਲ ਬੰਦਾ ਮਰ
ਨਹੀਂ।
ਹਾਂ ਲਿਓ।
ਜਾਂਦਾ ਹੁੰਦਾ ਗਾ।
ਇਹ ਜਿਹੜੀ ਹੈ ਇਹ ਤੁਹਾਨੂੰ ਦੱਸਿਆ ਨਾ, ਸੱਪਾਂ ਦੇ ਸਿਰੀਆਂ ਤੋਂ ਕੁੱਟੀ ਹੋਈ ਹੈ ਇਹ, ਔਰ ਇਹਨੂੰ ਤੁਸੀਂ ਉਹਦੇ ਨਾਲ ਖਾਣੀ ਹੈ।
ਠੀਕ ਹੈ,
ਹੁਣ ਨਹੀਂ ਕੋਈ ਉਹ ਕਰਨਾ, ਜਿਹੜਾ ਤੁਹਾਨੂੰ ਪਰਹੇਜ਼ ਦੱਸਿਆ ਹੋਇਆ ਉਹੀ ਕਰਨਾ ਤੁਸੀਂ ਨੇ।
ਠੀਕ ਹੈ ਬਾਬਾ ਜੀ।
ਹਾਂ
ਕਾਲੀ ਕਿਤੇ ਪਿੰਡ ਜਾ ਕੇ ਅਧੀਆ ਲਾਉਣ ਬਹਿ ਜੇ ਚੰਗਾ।
ਨਹੀਂ ਨਹੀਂ
ਆਹੋ ਨਾਲੇ
ਮੈਨੂੰ ਪਤਾ ਤੁਸੀਂ ਪਿੰਡ ਵਾਲੇ ਫਿਰ ਐਵੇਂ ਹੀ ਕਰ ਦਿੰਦੇ ਹੋ,
ਬਾਬੇ ਦਾ
ਹਾਂ।
ਫਿਰ ਤੁਸੀਂ ਬਾਬੇ ਨੂੰ ਮਾੜਾ ਕਹਿੰਦੇ ਹੋ ਆ ਕੇ।
ਨਹੀਂ ਨਹੀਂ ਬਾਬਾ ਜੀ, ਨਸ਼ੇ ਦਾ ਪਰਹੇਜ਼ ਰੱਖਾਂਗੇ ਜੀ ਹੁਣ।
ਹਾਂ ਹੁਣ ਪਰਹੇਜ਼ ਰੱਖਿਓ, ਠੀਕ ਹੈ?
ਠੀਕ ਹੈ ਬਾਬਾ,
ਹਾਂ ਠੀਕ ਹੈ, ਜਾਓ ਹੁਣ ਬੱਚਾ,
ਫੀਮ ਦਾ ਕੜਾਹ ਪ੍ਰਸ਼ਾਦ ਆ ਨਾ ਜਿਹੜਾ ਉਹ ਖਾਧਾ ਸੀਗਾ ਸਾਲਾ ਪਰਹੇਜ ਦਾ।
ਜਾਓ ਜਾਓ, ਜੈ
ਜੈ ਹੋ ਬਾਬਾ ਜੀ।
ਜੈ ਹੋ।
ਜੈ ਹੋ ਜੀ।
The next day.
ਕਿਆ ਬਾਤ ਚਲਾਂਗੇ, ਕੀ ਚੱਲ ਹੈ, ਗੁੱਸਾ ਕਿਉਂ ਨਹੀਂ?
ਕਰਨਾ
ਹਾਂ ਚੰਗਾ, ਹਾਂ ਠੀਕ ਆ ਠੀਕ ਆ ਠੀਕ ਆ, ਹਾਂ ਠੀਕ ਆ। ਹਾਂ ਬਾਈ
ਯਾਰ ਮੈਨੂੰ ਨਹੀਂ ਫਰਕ ਲੱਗਦਾ ਯਾਰ,
ਕੀ ਹੋ ਗਿਆ ਅੱਜ ਫੇਰ ਨਹੀਂ ਆਈ ਤੇਰੀ ਟੱਟੀ?
ਅੱਜ ਤਾਂ ਯਾਰ ਮੈਂ ਬਾਹਲਾ ਤੰਗ ਆ, ਨਜਾਇਜ਼ ਤੰਗ ਆ ਯਾਰ ਅੱਜ ਤਾਂ।
ਅੱਛਾ ਅੱਛਾ, ਚੱਲ ਚੱਲੀਏ ਅੱਜ ਫੇਰ, ਲੈ ਚੱਲਦਾ ਤੈਨੂੰ, ਐਡੀ ਕੀ ਗੱਲ ਆ ਯਾਰ, ਆਇਆ।
ਹਾਂ ਯਾਰ ਬਾਬੇ ਦੀ ਦਵਾਈ ਨਾਲ ਯਾਰ ਫਰਕ ਤਾਂ ਪੈਂਦਾ ਨਹੀਂ ਯਾਰ।
ਉਹ ਜੇ ਨਾ ਆਰਾਮ ਕਰਿਆ ਆਪਾਂ ਗਾਟਾ ਲਾ ਦਾਂਗੇ ਬਾਬੇ ਦਾ ਚੱਕਰ ਕੇ ਮੈਂ ਆ ਜਾ।
ਚੱਲ ਚੱਲ, ਕੋਈ ਆਰਾਮ ਨਹੀਂ ਆਇਆ ਬਾਬਾ, ਮੈਨੂੰ ਤਾਂ ਲੱਗਦਾ ਗਲਤ ਦਵਾਈ ਦੇ।
ਪਤਾ ਨਹੀਂ ਤੇਰੇ ਕੀ ਫਸਿਆ ਹੈਗਾ ਭੈਣ ਦਾ ਹੋਰ ਹੀ। ਚੱਲ ਫਿਰ ਕਰਦੇ ਆ ਕੋਈ ਹੀਲਾ, ਚੱਲ ਅੱਜ ਫੇਰ ਪੁੱਛਦਾ, ਨਹੀਂ ਫਿਰ ਆਪਾਂ ਬਾਬਾ ਬਦਲ ਦਾਂਗੇ।
ਜੈ ਹੋ।
ਹਾਂ ਵੀ ਬੱਚਾ ਵੀ ਲੈ ਆ ਗਈ ਫਿਰ ਟੱਟੀ ਹੈ ਤੇਰੀ।
ਨਹੀਂ ਬਾਬਾ ਜੀ ਕਿੱਥੇ, ਉਵੇਂ ਹੀ ਆ ਮੈਂ ਤਾਂ ਫੇਰ।
ਆਈ ਨਹੀਂ ਅੱਜ ਤਾਂ ਜੀ ਇਹਦੀ, ਅੱਜ ਫੇਰ ਨਹੀਂ ਆਈ ਜੀ, ਪਤਾ ਨਹੀਂ ਕੀ।
ਕਮਾਲ ਕਰਦਾ ਬੱਚਾ, ਅਸੀਂ ਇੰਨੇ ਬੰਦਿਆਂ ਨੂੰ ਦਵਾਈ ਦਿੱਤੀ ਹੈ, ਇੱਕ ਇੱਕ ਪੁੜੀ ਨਾਲ ਹੀ ਉਹਨਾਂ ਨੂੰ ਆਰਾਮ ਆ ਗਿਆ, ਉਹਨਾਂ ਦੀ ਟੱਟੀ ਐ ਆਉਂਦੀ ਆ। ਉਹ ਬਾਅਦ ਚ ਸਾਨੂੰ ਕਹਿੰਦੇ ਨੇ ਰੋਕਣ ਵਾਲੀ ਦੇ ਦਿਓ ਪੁੜੀ, ਉਹ ਕਹਿੰਦਾ ਤਾਂ ਇੰਨੀਆਂ ਪੁੜੀਆਂ ਖਾਣ ਤੋਂ ਬਾਅਦ ਵੀ ਨਹੀਂ ਆਈ ਤੈਨੂੰ ਹਲੇ।
ਬਾਬਾ ਜੀ ਕਿੱਲੋ ਚੂਰਨ ਖਾ ਗਿਆ ਜੀ, ਕੁਛ ਨਹੀਂ ਹੋਇਆ ਜੀ ਹੁਣ ਤਾਂ ਜੀ।
ਤੂੰ ਮੈਨੂੰ ਪਹਿਲਾਂ ਪੂਰੀ ਗੱਲ ਦੱਸ ਬੱਚਾ, ਤੈਨੂੰ ਕਦੋਂ ਤੋਂ ਨਹੀਂ ਆ ਰਹੀ, ਤੈਨੂੰ ਸਾਰੀ ਗੱਲ ਕੀ ਹੈ?
ਮੈਂ ਬਾਬਾ ਜੀ 3-4 ਦਿਨ ਪਹਿਲਾਂ ਕੋਲਡ ਡਰਿੰਕ ਪੀਤਾ ਸੀਗਾ ਤੇ ਉਹਦਾ ਢੱਕਣ ਕਿਤੇ ਗਾਹਾਂ ਲੱਗ ਗਿਆ ਮੇਰੇ।
ਅੱਛਾ
ਉਹ ਮੈਂ ਮੁੱਕੀ ਵੀ ਮਾਰੀ ਤੀ ਜੀ, ਮੈਨੂੰ ਐ ਤੀ ਵੀ ਜੇ ਫਸਿਆ ਗਿਆ ਚੱਲ ਬਾਹਰੇ ਆ ਜਾਊਗਾ, ਉਹ ਗਾਹਾਂ ਟੱਪ ਗਿਆ ਜੀ, ਮੈਨੂੰ ਲੱਗਦਾ ਉਹਨੇ ਦਿੱਕਤ ਲਾ ਦੀ ਹੈ ਨਾ ਜੀ।
ਫਿਰ ਗੱਲ ਤਾਂ ਉਹੀ ਹੈ, ਸੇਵਾ ਤਾਂ ਉੱਥੇ ਰੁਕੀ ਹੋਈ ਹੈ, ਧੱਕਾ ਥੋੜੇ ਚੱਤੜਾਂ 'ਚ ਫਸਾ ਗਿਆ ਤੁਸੀਂ ਨੇ।
ਅੱਛਾ ਜੀ, ਆਹ ਗੱਲ ਹੈ।
ਹੋਰ ਹੁਣ
ਲੈ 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 ਪੰਗੇ ਸਾਲਾ ਸਟਰਿੰਗਾਂ ਦਾ।
ਫਿਰ ਤੁਸੀਂ ਉਹੀ ਗੱਲ ਮਾੜਾ ਤੁਸੀਂ ਬਾਬੇ ਨੂੰ ਬੋਲੀ ਜਾਂਦੇ ਹੋ ਹੈਂ।
ਫਿਰ ਹੁਣ ਕਿਵੇਂ ਕਰੀਏ ਜੀ?
ਤੁਸੀਂ ਜਾਓ ਡਾਕਟਰ ਦੇ, ਆਪਰੇਸ਼ਨ ਕਰਾਓ ਤੁਸੀਂ ਜਾ ਕੇ, ਤੁਹਾਡਾ ਉੱਥੇ ਰੁਕੀ ਹੋਈ ਹੈ ਸੇਵਾ, ਤੁਸੀਂ ਬਾਬੇ ਨੂੰ ਮਾੜਾ ਕਹਿੰਦੇ ਹੋ।
ਅੱਛਾ ਜੀ, ਚੱਲ ਹੁਣ ਉਰੇ ਬਾਬਿਆਂ ਦੇ ਹੀ ਲੋਟਾ ਦਾ, ਤੈਨੂੰ ਮੋਰਸੂ ਵਾਲੇ ਫਰੀਦ ਡਾਕਟਰ ਦੇ ਲਿਆਊ, ਉਹ ਕੱਢੂ ਤੇਰੇ ਕੇਸ। ਚੱਲ ਮੇਰੇ ਸਾਲਿਆ, ਸਾਲਾ
ਹਾਂ ਚਲੋ ਜਾਓ ਤੁਸੀਂ।
ਠੀਕ ਆ ਬਾਬਾ ਜੀ।
ਸਟਰਿੰਗਾਂ ਦੇ 20 ਵਾਰ ਸਮਝਾਇਆ ਯਾਰ, ਜਾਂ ਕੁਛ ਨਾ ਕਰਿਆ ਕਰੋ। ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਤੁਹਾਨੂੰ ਸਾਡੀ ਵੀਡੀਓ ਕਿਵੇਂ ਲੱਗੀ ਜੀ? ਤਾਂ ਲਾਈਕ, ਕਮੈਂਟ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ।
ਤੇ ਅੱਗੇ ਸ਼ੇਅਰ ਵੀ ਕਰਦੇ ਜੇ ਤੁਹਾਨੂੰ ਵਧੀਆ ਲੱਗੀ।
ਹਾਂਜੀ, ਧੰਨਵਾਦ ਜੀ।
Thank you.
ਧੰਨਵਾਦ।